ਗੁੱਡ ਮਾਰਨਿੰਗ ਫਰੈਂਡਸ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਮਾਰਨਿੰਗ ਹੋ ਚੁੱਕੀ ਹੈ ਤੇ ਇੱਧਰ ਆਪਣੀ ਚਾਹ ਵੀ ਬਣ ਕੇ ਹੋ ਗਈ ਹੈ ਰੈਡੀ। ਔਰ ਹੁਣ ਬੱਚਿਆਂ ਨੂੰ ਮੈਂ ਜਗਾਵਾਂਗੀ ਕਿਉਂਕਿ ਸਕੂਲ ਜਾਣਾ ਨਿਆਣਿਆਂ ਨੇ। ਔਰ ਫਿਲਹਾਲ ਮੈਂ ਬਣਾਉਂਗੀ ਰੋਟੀ ਪਹਿਲਾਂ, ਕਿਉਂਕਿ ਟਿਫਨ ਵੀ ਤਿਆਰ ਕਰਨੇ ਆ ਬੱਚਿਆਂ ਕੇ। ਔਰ ਬੱਚਿਆਂ ਕੇ ਰਹਿ ਗਏ ਜੀ ਤਿੰਨ ਪੇਪਰ। ਅੱਜ ਵੀ ਪੇਪਰ ਹੈ, ਜੋਤ ਦਾ ਹੈਗਾ ਅੱਜ ਮੈਥ ਦਾ ਔਰ ਰੂਪ ਦਾ ਵੀ ਮੈਥ ਦਾ ਹੈ। ਅੱਜ ਦੋਨੋਂ ਭੈਣਾਂ ਦਾ ਇੱਕ ਸਾਰ ਪੇਪਰ ਹੈ ਜੀ ਮੈਥ ਦਾ। ਤੋ ਫਿਲਹਾਲ ਮੈਂ ਪਹਿਲਾਂ ਇਹਨਾਂ ਕੇ ਟਿਫਨ ਰੈਡੀ ਕਰਾਂਗੀ, ਰੋਟੀ ਵਗੈਰਾ ਬਣਾਵਾਂਗੀ ਇਹਨਾਂ ਕੀ। ਔਰ ਤੁਹਾਨੂੰ ਪਤਾ ਹੀ ਹੈ ਸਵੇਰੇ ਸਵੇਰੇ ਕਿੰਨਾ ਕੰਮ ਹੁੰਦਾ ਹਨਾ, ਬਹੁਤ ਜ਼ਿਆਦਾ। ਤੇ ਲੋ ਜੀ, ਵਕੀਲ ਸਾਹਿਬ ਵੀ ਆਏ ਤੇ ਆਪਣੀ ਚਾਹ ਲੈਣ, ਔਰ ਮੈਂ ਬਣਾ ਰਹੀ ਹਾਂ ਜੀ ਫੁਲਕੇ। ਫਿਰ ਮੈਂ ਨਿਆਣਿਆਂ ਨੂੰ ਜਗਾ ਕੇ ਬੱਚਿਆਂ ਕੇ ਸਿਰ ਬਾਹਣੇ ਆ, ਕਿਉਂਕਿ ਬੱਚੇ ਨਹਾ ਤਾਂ ਲੈਂਦੇ ਆ, ਬਰਸ਼ ਕਰ ਲੈਂਦੇ ਆ ਆਪਣੇ ਆਪ, ਪਰ ਸਿਰ ਨਹੀਂ ਬਾਹਿਆ ਜਾਂਦਾ। ਤੁਹਾਨੂੰ ਪਤਾ ਕੁੜੀਆਂ ਦਾ ਸਿਰ ਨੂੰ ਕਿੰਨਾ ਟਾਈਮ ਲੱਗਦਾ ਹੈ ਹਨਾ, ਤੇ ਸਿਰ ਮੈਂ ਬਾਹੂੰਗੀ। ਤੇ ਲੋ ਜੀ, ਆਪਾਂ ਸਿੰਪਲ ਫੁਲਕੇ ਬਣਾ ਰਹੀ ਹਾਂ ਮੈਂ ਵਕੀਲ ਸਾਹਿਬ ਵਾਸਤੇ, ਬੱਚਿਆਂ ਦੇ ਬਣਾਏ ਆ ਪਰੌਂਠੇ।
ਚੱਲ।
ਓਏ, ਚੱਲ ਯੂੰ ਕਰ ਦੇ, ਬੂਟ ਕਰ ਦੇ ਮੂਹਰੇ ਪਹਿਲਾਂ। ਨਹੀਂ ਆਂਦਾ। ਲੋ ਜੀ, ਬੱਚੇ ਗਏ ਸਕੂਲ। ਡੋਲੂ ਲੈ ਲੈ ਡੋਲੂ। तो लो जी, ਕੰਮ ਧੰਦਾ ਹੋ ਗਿਆ ਆਪਣਾ ਸਾਰਾ ਫਿਨਿਸ਼ और टाइम हो गया जी 11:30 बजे का। और भवजोत के पापा चले गए कोर्ट, बच्चे चले गए स्कूल। और थोड़ी देर ਮੈਂ ਐਪਲ ਖਾ ਕੇ ਹਟੀ ਹਾਂ ਕਿਉਂਕਿ ਭੁੱਖ ਲੱਗੀ ਜਦੋਂ ਕੰਮ ਨਿਬੜਦਾ ਹੈ। ਔਰ ਰੂਪੈਂਜਲ ਕੀ ਪਈਆਂ ਕਿਤਾਬਾਂ, ਕਿਉਂਕਿ ਮੈਂ ਪੇਪਰ ਤਿਆਰੀ ਕਰ ਰਹੀ ਥੀ। ਦੇਖਿਓ ਲਿਓ ਕਿੱਥੇ ਬੈਠਿਆ, ਉਹ ਦੇਖ ਵੜਿਆ ਵਾ। ਇਹ ਲਿਓ ਪੇਟੀ ਕੇ ਹੇਠਾਂ ਵੜ ਗਿਆ, ਦੇਖੋ। ਆ ਦੇਖ, ਪੇਟੀ ਕੇ ਹੇਠਾਂ ਵੜਿਆ ਬੈਠਿਆ ਲਿਓ। ਹਾਂਜੀ। ਤਾਂ ਫਾਈਨਲੀ ਮੇਰੇ ਕੋਲ ਨਾ ਦੀਦੀ ਆ ਗਈ ਤੀ, ਜਿਨ੍ਹਾਂ ਦੇ ਆਪਾਂ ਨੇ ਦੁੱਧ ਲਾਇਆ ਵਾ ਨਾ, ਉਹ ਆ ਗਈ ਤੀ, ਕੁਝ ਕੰਮ ਥਾ ਉਹਨੂੰ, ਔਰ ਉਹੀ ਹਾਕਾਂ ਮਾਰ ਰਹੀ ਤੀ ਦੀਦੀ। तो ਫਿਲਹਾਲ ਲਿਓ ਹੁਣ ਨਿਕਲਿਆ ਪੇਟੀ ਕੇ ਹੇਠਾਂ ਤੇ, ਹੁਣ ਸੌਣ ਲੱਗਿਆ ਲਿਓ। ਔਰ ਬੱਚੇ ਆਉਂਗੇ ਮੇਰੇ 1 ਵਜੇ, तो ਉਸੀ ਟਾਈਮ ਰੋਟੀ ਔਰ ਚਾਹ ਇਕੱਠੀ ਬਣਾਵਾਂਗੀ ਮੈਂ। तो ਜਸਟ ਮੈਂ ਵੀ ਰੈਸਟ ਕਰਦੀ ਹਾਂ ਇੰਨੇ। तो लो ਜੀ, ਜਸਟ ਟਾਈਮ ਹੋ ਗਿਆ 12:45 ਵਜੇ का ਔਰ ਮੈਂ ਧਰੀ ਹੈ ਜੀ ਚਾਹ, ਕਿਉਂਕਿ ਬੱਚੇ ਸਕੂਲ ਤੇ ਆਣੇ ਵਾਲੇ ਹੈ। ਔਰ ਇੱਕ ਪਾਸੇ ਬਣਾਉਂਗੀ ਮੈਂ ਫੁਲਕੇ ਔਰ ਰੋਟੀ का ਵੀ ਟਾਈਮ ਹੋ ਗਿਆ ਤੇ ਬੱਚੇ ਵੀ ਰਸਤੇ ਕੇ ਵਿੱਚ ਹੋਣੇ, ਆਣੇ ਵਾਲੇ ਹੈ। तो ਲੋ ਜੀ, ਜਸਟ ਰੋਟੀ ਬਣਾ ਕੇ ਹਟ ਗਈ ਮੈਂ, ਹੁਣੀ ਬਣਾਈ ਹੈ ਰੋਟੀ ਔਰ ਚਾਹ ਵੀ ਬਣਾ ਕੇ ਰੱਖ ਦੀ। ਬੱਚੇ ਆਣੇ ਵਾਲੇ ਆ ਮੇਰੇ, ਮੈਨੂੰ ਲੱਗਦਾ ਆਣੇ ਵਾਲੇ ਹੀ ਹੈ, ਟਾਈਮ ਹੋ ਗਿਆ ਉਹਨਾਂ का ਆਣੇ का। ਔਰ ਫਿਲਹਾਲ ਮੈਂ ਰੈਸਟ ਕਰਾਂ, ਕਿਉਂਕਿ ਪਤਾ ਨਹੀਂ ਕਿਉਂ ਮੇਰੇ ਨਾ ਹੱਡ ਪੈਰ ਜੇ ਦੁਖ ਰਹੇ ਆ, ਪਤਾ ਨਹੀਂ ਤਾਂ ਗਰਮ ਸਰਦ ਹੋਇਆ ਵਾ ਹੈ ਹਨਾ। ਇੱਕ ਨਾ ਲਿਓ ਇੰਨਾ ਕਮੀਨਾ ਨਾ, ਬਾਹਰ ਨਹੀਂ ਸੁਸੂ ਕਰਦਾ, ਅੰਦਰ ਆ ਕੇ ਸੁਸੂ ਕਰੇਗਾ। ਔਰ ਇੰਨੀ ਵਾਰ ਡਾਂਟ ਲਿਆ ਨਾ ਇਸ ਨੂੰ, ਇਹ ਨਹੀਂ ਸੁਧਰਨੇ ਵਾਲਾ ਹੈਗਾ। ਕਿਉਂ?
ਨਹੀਂ, ਤੈਨੂੰ ਸਕੂਲ ਮੈਂ ਲੈ ਕੇ ਨਹੀਂ ਆਇਆ ਤੂੰ ਨਾਲ? ਕਿੱਥੇ ਥੀ ਬੋਤਲ ਤੇਰੀ? ਹੁਣ ਸਕੂਲ में ही है, क्लास में ही ਪਈ है, तो वहीं ਤੇ ਮਿਲੇਗੀ ਬੋਤਲ, ਠੀਕ ਹੈ? ਕੱਲ ਨੂੰ ਦੀਦੀ ਨੂੰ ਭੇਜੂੰਗੀ। ਨਹੀਂ, ਦੀਦੀ ਨੂੰ ਭੇਜੂੰਗੀ ਇਸ ਨੂੰ। ਲੋ ਜੀ, ਬੰਦਾ ਖੋ ਆਇਆ ਬੋਤਲ। ਪੇਪਰ ਕੈਸਾ ਹੋਇਆ?
ਮੰਮੀ।
ਓਏ, ਮੂੰਹ ਨਾ ਲਾਈਂ, ਮੂੰਹ ਨਾ ਲਾਈਂ। ਹੈਂ? ਉਹ ਆਪ ਹੀ ਖੋਲ ਕੇ ਆ ਗਿਆ। ਔਰ ਮੇਰੀ ਗੱਲ ਸੁਣ, ਥੱਪੜ ਲਾ ਇਸਕੇ ਲਿਓ ਕੇ, ਲਿਓ ਨੇ ਬਹੁਤ ਤੰਗ ਕਰਿਆ ਅੱਜ। ਰੂਪਾ, ਕੱਪੜੇ ਕੱਢ ਤੇਰੇ, ਗੰਦੇ ਕਰ ਦੇਣੇ ਆ ਇਹਨੇ ਫਿਰ। ਇੱਧਰ ਆ। ਤੋ ਲੋ ਜੀ, ਬੱਚਿਆਂ ਨੇ ਹੱਥ ਹੁੱਥ ਧੋ ਲਏ ਹੈ ਔਰ ਬੱਚਿਆਂ ਨੇ ਹੱਥ ਪੈਰ ਧੋ ਕੇ ਸਮਾਰ ਕੇ ਬੈਠ ਗਏ ਔਰ ਮੈਂ ਲਿਆਈ ਤੀ ਹੁਣ ਰੋਟੀ। ਰੁਪੈਂਜਲ ਨੇ ਲਾ ਲਏ ਕਾਰਟੂਨ, ਮੈਡਮ ਕਾਰਟੂਨ ਦੇਖੇਗੀ ਹੁਣ 4 ਵਜੇ ਤੱਕ। ਤੇ ਇੱਧਰ ਆਲੂ ਮਟਰਾਂ ਕੀ ਸਬਜ਼ੀ ਹੈ ਜੋ ਮੈਂ ਰਾਤ ਬਣਾਈ ਥੀ ਔਰ ਸਿੰਪਲ ਫੁਲਕੇ ਹੈਂ ਜੀ ਤੇ ਆਲੂ ਮਟਰ ਕੀ ਸਬਜ਼ੀ ਹੈ ਜੀ। ਆ ਜਾਓ ਤੁਸੀਂ ਵੀ ਲੰਚ ਕਰ ਲਓ ਸਾਡੇ ਨਾਲ। ਤੇ ਇੱਧਰ ਬੱਚੇ ਮਾਰ ਰਹੇ ਆ ਮਸਤੀ ਔਰ ਟੀਵੀ ਚੱਲ ਰਿਹਾ ਜੀ ਇੱਕ ਪਾਸੇ। ਔਰ ਤੁਹਾਨੂੰ ਪਤਾ ਹੀ ਹੈ, ਜੇ ਟੀਵੀ ਚੱਲਦਾ ਹੁੰਦਾ ਫਿਰ ਮੈਨੂੰ ਰਿਕਾਰਡਿੰਗ ਕਰਨੀ ਪੈਂਦੀ ਆ, ਕਿਉਂਕਿ ਆਵਾਜ਼ਾਂ ਬਹੁਤ ਆਉਂਦੀਆਂ, ਬਹੁਤ ਜ਼ਿਆਦਾ ਆਉਂਦੀਆਂ ਫਿਰ। ਹੈ, ਗੁੱਡ ਮਾਰਨਿੰਗ ਹੈ, ਗੁੱਡ ਈਵਨਿੰਗ? ਗੁੱਡ ਈਵਨਿੰਗ ਹੈ ਬੇਟਾ, ਸ਼ਾਮ ਹੋ ਗਈ।
ਚਲੋ, ਚਲੋ।
कहाँ पे चलें?
ਲੱਭੂ। ये तो ये फालतू में गिरी जाएगी।
सही बात है।
बेकार हुआ इसका पेपर।
हैं?
अच्छा होया।
कैसा होया?
बेकार हुआ इसका। अच्छा। चिंगाड़ क्यों मार रही फिर?
चल अच्छा, कर ले आवाज टीवी की। ਪਤਾ ਨਹੀਂ ਦਿਨ ਕਹੇ ਜੇ ਹੋ ਗਏ, ਸੋਣਾ ਚਾਹ ਰਹੀ ਹਾਂ, ਨੀਂਦ ਨਹੀਂ ਆ ਰਹੀ, ਔਰ ਜੇ ਨਾ ਸੋਵਾਂ ਫਿਰ ਅੱਖਾਂ ਭਾਰੀ ਭਾਰੀ ਹੋ ਰਹੀਆਂ ਆ। ਅਜੀਬ ਜਿਹਾ ਮੌਸਮ ਹੋ ਰਿਹਾ ਨਾ ਇੱਕਦਮ। ਇੱਕ ਤਾਂ ਸੁਸਤੀ ਜਿਹੀ ਵਾਲਾ ਦਿਨ ਹੈ, ਨੀਂਦ ਆਂਦੀ ਨਹੀਂ ਹੈਗੀ ਔਰ ਸੌਣ ਨੂੰ ਦਿਲ ਕਰੀ ਜਾਂਦਾ ਵੀ ਸੋ, ਹਨਾ। ਅਜੀਬ ਜਿਹੇ ਦਿਨ ਹੈ। ਔਰ ਧੁੱਪ ਦੇਖੋ ਕਿੰਨੀ ਹੈ ਬਾਹਰ ਔਰ ਹਵਾ ਚੱਲ ਰਹੀ ਹੈ ਇੱਕਦਮ ਠੰਡੀ ਹੈ। ਬਹੁਤ ਜ਼ਿਆਦਾ ਪੇੜ ਪੂੜ ਹਿੱਲ ਰਹੇ ਹੈ। ਔਰ ਵਕੀਲ ਸਾਹਿਬ ਆਏ ਨਹੀਂ ਅੱਜ, ਲੇਟ ਹੋ ਗਏ। ਵੈਸੇ 3, 3:30 ਵਜੇ ਆ ਜਾਂਦੇ ਆ, ਪਰ 3 ਤਾਂ ਹਲੇ ਵਜੇ ਨਹੀਂ, 2:30 ਵਜੇ ਹੈ। ਦੇਖੋ ਕਿੰਨੇ ਵਜੇ ਆਣਗੇ। ਔਰ ਇੱਧਰ ਦੇਖੋ ਰੁਪੈਂਜਲ ਨੂੰ, ਅੱਜ ਕਈ ਦਿਨਾਂ ਬਾਅਦ ਡੋਲ ਯਾਦ ਆ ਗਈ ਇਹਦੇ, ਕਿਉਂਕਿ ਖਿਲੌਣੇ ਦੇਖੋ ਕਿਸ ਤਰ੍ਹਾਂ ਖੰਡਾਏ ਆ ਇਹਨੇ ਆਪਣੇ ਸਾਰੇ। ਜਦੋਂ ਬੱਚੇ ਆ ਜਾਂਦੇ ਆ ਨਾ, ਕੋਈ ਵੀ ਸੈਟਿੰਗ ਨਹੀਂ ਰਹਿੰਦੀ, ਸਾਰਾ ਕਮਰੇ ਦਾ ਨਾਸ ਵੱਜ ਜਾਂਦਾ। ਕਿਤੇ ਸਿਰਹਾਣੇ ਫੈਂਕੇ ਵੇ, ਕਿਤੇ ਖਿਲੌਣੇ, ਕਿਤੇ ਕੁਛ, ਕਿਤੇ ਕੁਛ, ਹਨਾ। ਪਤਾ ਲੱਗ ਜਾਂਦਾ ਵੀ ਇਸ ਘਰ ਦੇ ਵਿੱਚ ਬੱਚੇ ਹੈਗੇ ਆ। ਤੇ ਲੋ ਜੀ, ਹੁਣ ਆਪਣੀ ਡੋਲ ਚੱਕ ਲਈ ਰੁਪੈਂਜਲ ਨੇ, ਡੋਲ ਨਾਲ ਖੇਲ ਰਹੀ ਹੈ ਆਪਣੀ ਨਾਲ। ਔਰ ਫਿਰ ਇਹਨੇ ਪੜ੍ਹਨਾ ਵੀ ਹੈਗਾ, ਡਰਾਇੰਗ ਦਾ ਪੇਪਰ ਹੈ ਅਗਲਾ, ਪਰ ਡਰਾਇੰਗ ਦਾ ਤਾਂ ਸਿਰਫ ਛਾਪ ਕੇ ਹੀ ਦੇਖਣਾ ਹੈ।
ਪੇਂਟਿੰਗ ਹੀ ਕਰਨੀ ਹੈ। ਤੇ ਲੋ ਜੀ, ਬੱਚੇ ਖੇਡ ਰਹੇ ਆ ਇੰਨੇ ਔਰ ਮੈਨੂੰ ਆ ਰਹੀ ਥੀ ਬਹੁਤ ਜ਼ਿਆਦਾ ਨੀਂਦ। ਦਿਲ ਕਰ ਰਿਹਾ ਥਾ ਕਿ ਮੈਂ ਸੋਵਾਂ, ਪਰ ਬੱਚਿਆਂ ਦੇ ਰੌਲੇ ਦੇ ਵਿੱਚ ਕਿੱਥੇ ਸੋਇਆ ਜਾਂਦਾ ਹੈ, ਹਨਾ? ਇੱਕ ਨਾ ਇਹ ਟਿਕਦੀ ਨਹੀਂ ਹੈਗੀ, ਇੰਨੀ ਛਾਲਾਂ ਮਾਰਦੀ ਹੈ ਨਾ ਰੂਪ ਬਹੁਤ ਜ਼ਿਆਦਾ। ਆਪੇ ਡੋਲ ਲਿਆਈ, ਅੱਜ ਥੱਪੜ ਮਾਰ ਰਹੀ ਹੈ ਇਹਦੇ ਡੋਲ ਦੇ। ਬਸ ਥੋੜੇ ਦਿਨਾਂ ਤੱਕ ਖਰਾਬ ਕਰ ਦੇਣੀ ਹੈ ਇਹਨੇ। ਔਰ ਬੜੇ ਰੋ ਰੋ ਕੇ ਡੋਲ ਲਈ ਹੈ, ਹਾਏ ਮੈਂ ਡੋਲ ਲੈਣੀ ਹੈ, ਡੋਲ ਲੈਣੀ ਹੈ। ਤੇ ਹੁਣ ਖੇਡ ਰਹੀ ਹੈ ਮੈਡਮ ਡੋਲ ਦੇ ਨਾਲ। ਫੇਰ ਥੋੜੀ ਦੇਰ ਤੱਕ ਇਹਨੇ ਭਗਾ ਕੇ ਮਾਰਨੀ ਹੈ, ਜਦੋਂ ਮਨ ਅੱਕ ਜੂਗਾ, ਹਨਾ। ਸ਼ਰਾਰਤਾਂ ਬਹੁਤ ਕਰਦੀ ਹੈ, ਸੌਣ ਵੀ ਨਹੀਂ ਦਿੰਦੀ, ਦੁਪਹਿਰ ਦੁਪਹਿਰ ਨਾ ਆਪ ਸੌਂਦੀ ਹੈ। ਬਸ ਜਦੋਂ ਤੱਕ ਬੱਚੇ ਸਕੂਲ ਤੋਂ ਆਉਂਦੇ ਨਹੀਂ ਨਾ ਹੈਗੇ, ਜਦ ਤੱਕ ਸ਼ਾਂਤੀ ਹੁੰਦੀ ਹੈ। ਜਦ ਬੱਚੇ ਸਕੂਲ ਤੋਂ ਆ ਜਾਂਦੇ ਆ, ਫੇਰ ਸ਼ਾਂਤੀ ਸ਼ਾਂਤੀ ਨਹੀਂ ਰਹਿੰਦੀ ਹੈਗੀ। ਫੇਰ ਪਤਾ ਲੱਗਦਾ ਵੀ ਕਿੰਨਾ ਗਾਹ ਪੈ ਰਿਹਾ, ਕਿੰਨਾ ਤੂਫਾਨ ਆਇਆ ਹੋਇਆ। ਇੱਕ ਨਾ ਇਹਨੇ ਪੇਟੀ ਦੇ ਉੱਪਰ ਚੜ੍ਹ ਕੇ ਨਾ ਕੁਰਸੀਆਂ ਲਾ ਕੇ ਛਾਲਾਂ ਬਹੁਤ ਮਾਰਦੀ ਹੈ ਹੇਠਾਂ। ਪੇਟੀ ਦਾ ਸਾਰਾ ਕੱਪੜਾ ਵੀ ਖਿੱਚ ਖਿੱਚ ਕੇ ਹੇਠਾਂ ਲਿਆਂਦੀ ਹੈ। ਪਰ ਜਦੋਂ ਸਕੂਲ ਜਾਂਦੀ ਹੈ ਨਾ, ਅਗਲੇ ਦਿਨ ਸੈੱਟ ਕਰਦੀ ਹੈ ਮੈਂ। ਤੁਹਾਨੂੰ ਪਤਾ ਹੀ ਹੈ, ਬੱਚਿਆਂ ਵਾਲੇ ਘਰ ਦੇ ਵਿੱਚ ਤਾਂ ਖਲਾਰਾ ਪੈਂਦਾ ਹੀ ਹੈ, ਹਨਾ। ਤੇ ਫਿਰ ਇਹਨੂੰ ਰੂਪ ਨੂੰ ਆਦਤ ਹੈ ਛਾਲਾਂ ਮਾਰਨ ਦੀ, ਔਰ ਜੋਤ ਇਹਨੂੰ ਖਿਝੀ ਜਾਊਗੀ। ਜੋਤ ਕਹੂਗੀ, "ਮੰਮੀ ਬੈੱਡ ਇਕੱਠਾ ਕਰਤਿਆ, ਮੰਮੀ ਬੈੱਡ ਇਕੱਠਾ ਕਰਤਿਆ।" ਜੋਤ ਸੈੱਟ ਕਰੀ ਜਾਂਦੀ ਹੈ ਵਿਚਾਰੀ, ਔਰ ਰੂਪ ਕਾ ਪਾਉਂਦੀ ਹੈ ਪੂਰਾ ਗਾਹ। ਤੇ ਲੋ ਜੀ, ਇੱਧਰ ਲਿਓ ਨੂੰ ਕਰਾ ਰਹੀ ਹੈ ਜੋਤ ਡਾਂਸ। ਕਹਿੰਦੀ, "ਠੁਮਕ ਠੁਮਕ ਜਾਂਦੀ ਆ ਮਾਹੀਏ ਦੇ ਨਾਲ।" ਇਹ ਗਾਣਾ ਲਾਇਆ ਹੋਇਆ ਤਾਂ ਇੱਧਰ ਡਾਂਸ ਕਰਾ ਰਹੀ ਹੈ ਇਹਦਾ। ਤੇ ਲੋ ਜੀ, ਇੱਧਰ ਡਾਂਸ ਡੂੰਸ ਕਰ ਰਹੇ ਆ, ਕਰਾ ਰਹੇ ਆ ਲਿਓ ਦਾ, ਪਰ ਮੈਨੂੰ ਖਤਰਾ ਹੋ ਰਿਹਾ ਵੀ ਕਿਤੇ ਸੁੱਸੂ ਨਾ ਕਰ ਦੇ ਉੱਪਰ, ਕਿਉਂਕਿ ਇਹ ਮਹਾਸ਼ੇ ਨਾ ਹਰ 15-20 ਮਿੰਟ ਬਾਅਦ ਸੁੱਸੂ ਬਹੁਤ ਕਰਦਾ ਹੈ। ਬਾਹਰ ਨਹੀਂ ਕਰੂਗਾ, ਕਰੂਗਾ ਕਮਰੇ ਦੇ ਅੰਦਰ ਵੜ ਕੇ। ਇੰਨਾ ਸ਼ੈਤਾਨ ਹੈ ਲਿਓ ਬਹੁਤ ਜ਼ਿਆਦਾ। ਔਰ ਰੂਪੈਂਜਲ ਵੀ ਉਹਦੇ ਨਾਲ ਠੁਮਕ ਠੁਮਕ ਜਾਂਦਾ ਮਾਹੀਏ ਦੇ ਨਾਲ, ਡਾਂਸ ਚੱਲ ਰਿਹਾ ਇਹਨਾਂ ਦਾ ਤੇ ਬੜੇ ਪਿਆਰੇ ਲੱਗ ਰਹੇ ਤੇ ਡਾਂਸ ਕਰਦੇ। ਮੈਂ ਰਿਕਾਰਡਿੰਗ ਤਾਂ ਕਰੀ ਹੈ ਕਿਉਂਕਿ ਸਾਹਮਣੇ ਲੱਗਿਆ ਹੋਇਆ ਟੀਵੀ, ਇਹਨਾਂ ਦੇ ਕਾਰਟੂਨ ਚੱਲ ਰਹੇ ਆ। ਲੋ ਜੀ, ਬਬਜੋਤ ਨੂੰ ਦੇਖੋ, ਡੋਗੀ ਗੈਲ ਕਿੰਨਾ ਪਿਆਰ ਹੈ। ਔਰ ਇੱਧਰ ਠੁਮਕ ਠੁਮਕ ਵਾਲਾ ਗਾਣਾ।
ये बैठ के देखेंगे। ओ भाई यार, यो इसकी लग चेयर है इसकी पर्सनल। हाँ, चले ना।
ये कौन सा डांस चल रहा है तेरा?
पूरा टीवी चल रहा है। चैनल चेंज करा लियो। चले ਚੱਜ के डांस, कितना गंदा कर दिया लियो ये। ठुमक ठुमक।
ਲਿਓ ਨੂੰ ਤਾਂ ਖਾਣੇ ਕੇ ਬਾਰੇ में सूझ रहा भी रिमोट भी खा ਲਾਂ ਮੈਂ, वही देख रहा ਹੱਥ ਮਾ ਬਾਰ ਬਾਰ।
यार, रख लो। मन्ने के तेरा हुस्न कमाल, यार कुत्ता दे ने नख लो।
ਇੱਧਰ ਬਾਬਾ ਆ ਗਿਆ, ਬਾਬਾ ਆ ਗਿਆ।
ये भी बोलेगा।
गाइस, लाइक करो, शेयर करो, सब्सक्राइब करो। अब ये लास्ट।
ठुमक ठुमक जान। मम्मी देखिए, मम्मी देखिए, दोनों उरे खड़े हैं। ठुमक ठुमक जान, ये पहले आनी चाहते हैं। ठुमक ठुमक। दंदी बांटते।
ਚਲੋ ਜੀ, ਆਪਾਂ ਕਰਦੇ ਹਾਂ ਜੀ ਵਲੌਗ the and. ਮੈਂ ਥੋੜੀ ਜਿਹੀ ਦੇਰ ਰੈਸਟ ਕਰ ਰਹੀ ਹਾਂ ਔਰ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ ਜੀ ਵੀਡੀਓ ਨੂੰ। ਬਾਏ ਬਾਏ ਜੀ, ਨੈਕਸਟ ਵਲੌਗ ਦੇ ਵਿੱਚ ਮਿਲਦੇ ਹਾਂ। ਬੱਚਿਆਂ ਨੂੰ ਸਟੱਡੀ ਵੀ ਕਰਾਣੀ ਹੈ ਕਿਉਂਕਿ ਦੋ ਪੇਪਰ ਰਹਿ ਗਏ ਆ ਬੱਚਿਆਂ ਦੇ। ਬਾਏ ਜੀ, ਬਾਏ, ਟੇਕ ਕੇਅਰ।